ਹਾਂਜੀ, ਅੱਜ ਜਿਹੜਾ
ਸੋਤਾ ਹੀ ਅੱਜ ਕਿਸ ਮਸਲੇ ਨੂੰ ਲੈ ਕੇ ਜਿਹੜਾ ਇਹ ਅੱਜ ਪ੍ਰੋਗਰਾਮ ਰੱਖਿਆ ਹੈ?
ਯਾਰ।
ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵਿੱਚ ਵੀਹ ਅਪ੍ਰੈਲ ਤੋਂ ਲੱਗਾ ਹੋਇਆ ਹੈ ਔਰ ਉਹਦੇ ਵਿੱਚ ਇਹ ਅਸੀਂ SC/ BC ਮਹਾਪੰਚਾਇਤ ਦੇ ਝੰਡੇ ਹੇਠ ਮੋਰਚਾ ਲਾਇਆ ਹੋਇਆ। ਅਸੀਂ ਉੱਥੇ ਜਾਅਲੀ ਸਰਟੀਫਿਕੇਟ ਆ, ਜੋ ਕਿ ਸ਼ਡਿਊਲਡ ਕਾਸਟ ਜਾਂ ਪਛੜੀਆਂ ਸ਼੍ਰੇਣੀਆਂ ਦੇ ਜਿਹੜੇ ਲੋਕਾਂ ਨੇ ਸਰਟੀਫਿਕੇਟ ਬਣਾ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਨੌਕਰੀਆਂ ਕਰ ਰਹੇ ਹੈ, ਅਸੀਂ ਉਹਨਾਂ ਨੂੰ ਉਹਨਾਂ ਦਾ ਸ਼ਿਕੰਜਾ ਕੱਸਿਆ ਹੋਇਆ ਔਰ ਬਹੁਤ ਸਾਰੀਆਂ ਸ਼ਿਕਾਇਤਾਂ ਅਸੀਂ ਪੰਜਾਬ ਸਰਕਾਰ ਨੂੰ ਇਹ ਜਾਅਲੀ ਸਰਟੀਫਿਕੇਟਾਂ ਵਾਲੀਆਂ ਦਿੱਤੀਆਂ ਹੋਈਆਂ। ਉਹ ਸਰਟੀਫਿਕੇਟ ਬਹੁਤੇ ਕੁਛ ਤਾਂ ਰੱਦ ਹੋਏ ਆ, ਪਰ ਉਹ ਸਰਟੀਫਿਕੇਟ ਰੱਦ ਕਰਨ ਦੇ ਬਦਲੇ 'ਚ ਉਹਨਾਂ ਮੁਲਾਜ਼ਮਾਂ ਨੂੰ ਸਰਕਾਰ ਕੋਈ ਪੁਖਤਾ ਸਜ਼ਾ ਨਹੀਂ ਦੇ ਰਹੀ ਔਰ ਉਹਨਾਂ ਦੇ ਸਰਟੀਫਿਕੇਟ ਰੱਦ ਕਰਕੇ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਉਹਨਾਂ ਦੀ ਕੁਰਕੀ ਕੀਤੀ ਜਾਵੇ। ਜਿਵੇਂ ਅਸੀਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਇੱਕ ਆਈਏਐਸ ਅਫਸਰ ਹੈ, ਜੱਜ ਹੈ ਔਰ ਅਨੇਕਾਂ ਸਿੱਖਿਆ ਵਿਭਾਗ ਦੇ ਵਿੱਚ ਮੁਲਾਜ਼ਮ ਹੈ। ਜਿਵੇਂ ਸਰਬਜੀਤ ਸਿੰਘ ਇੱਕ ਮੈਥ ਮਾਸਟਰ ਦੀ ਅਸੀਂ ਸ਼ਿਕਾਇਤ ਕੀਤੀ ਸੀ ਮਈ 'ਚ, ਅਜੇ ਤੱਕ ਉਹਦਾ ਨਿਪਟਾਰਾ ਨਹੀਂ ਹੋ ਸਕਿਆ। ਔਰ ਦੂਜੇ ਪਾਸੇ ਸ਼ਿਵਪਾਲ ਗੋਇਲ ਦੀ ਕੀਤੀ ਹੈ, ਡੀਓ ਬਠਿੰਡਾ, ਜਿਹੜਾ ਕਿ ਜਾਅਲੀ ਸਰਟੀਫਿਕੇਟ ਲਾ ਕੇ ਜਾਅਲੀ ਜਿਹੜੀ ਉਹਦੇ ਉਹਨੇ ਆਪਦੀ ਜਨਮ ਤਰੀਕ ਵੀ ਚੇਂਜ ਕੀਤੀ ਆ ਔਰ ਆਪਦੇ ਰਿਕਾਰਡ ਦੇ ਵਿੱਚ ਵੀ ਉਹਨੇ ਤੋੜ-ਫੋੜ ਕੀਤੀ ਹੈ। ਸੋ ਇਸ ਤਰ੍ਹਾਂ ਦੇ ਕੇਸ ਆ ਜਿਹੜੇ ਬਹੁਤ ਸਾਰੇ ਵਿਭਾਗਾਂ ਦੇ ਵਿੱਚ ਪੰਜਾਬ ਸਰਕਾਰ, ਕੇਂਦਰ ਸਰਕਾਰ ਦੀ ਨੌਕਰੀ ਕਰ ਰਹੇ ਹੈ। ਅਸੀਂ ਉਹਨਾਂ ਦੇ ਸਰਟੀਫਿਕੇਟ ਰੱਦ ਕਰਾ ਕੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਇਹ ਜਿਹੜਾ ਧਰਨਾ ਲਾਇਆ ਹੋਇਆ। ਸਾਡੇ ਸਾਥੀ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਯੁੱਗਵੀਰ ਜੀ, ਗੁਰਪ੍ਰੀਤ ਜੀ, ਬਲਵੀਰ ਸਿੰਘ ਆਲਮਪੁਰ ਜੀ, ਆਪਣਾ ਪੰਬਾਲੀ ਸਾਹਿਬ, ਇਹ ਬੜਾ ਲੰਮਾ ਸਮਾਂ ਸੰਘਰਸ਼ ਕਰ ਰਹੇ ਸੀ ਔਰ ਤਾਂ ਇਹ ਅਸੀਂ ਮੋਰਚਾ ਲਾਇਆ। ਅੱਜ ਜਿਹੜਾ ਅਸੀਂ ਇੱਥੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਹੈ, ਇੱਕ ਪੰਦਰਾਂ ਸੱਤ ਇੱਕੀ ਦਾ ਪੱਤਰ ਹੈ ਜਿਹੜਾ ਕਿ ਰਾਸ਼ਟਰਪਤੀ ਉਹਦੇ ਤੇ ਕਮੈਂਟ ਦੇ ਸਕਦਾ, ਕੋਈ ਨਾ ਕੋਈ ਰਾਸ਼ਟਰਪਤੀ ਕੋਈ ਪਾਸ ਕਰ ਸਕਦਾ ਹੈ, ਕਿਉਂਕਿ ਜਿੰਨੀਆਂ ਵੀ ਸ਼ਡਿਊਲਡ ਕਾਸਟ ਜਾਤਾਂ ਜਾਂ ਪਛੜੀਆਂ ਸ਼੍ਰੇਣੀਆਂ, ਉਹਨਾਂ 'ਚ ਕੋਈ ਛੇੜਛਾੜ ਕਰਨੀ ਹੈ ਤਾਂ ਪਾਰਲੀਮੈਂਟ ਵਿੱਚ ਪਾਸ ਹੋ ਕੇ ਰਾਸ਼ਟਰਪਤੀ ਦੇ ਜਿੰਨਾ ਚਿਰ ਸਾਈਨ ਨਹੀਂ ਹੁੰਦੇ, ਓਨਾ ਚਿਰ ਉਹ ਲਾਗੂ ਨਹੀਂ ਹੁੰਦਾ। ਔਰ ਇਹ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਦਾ ਇੱਕ ਪੰਦਰਾਂ ਸੱਤ ਇੱਕੀ ਦਾ ਪੱਤਰ ਹੈ, ਜਿਹਨੇ ਕਿ ਰਾਜ ਸਿੱਖ ਬਰਾਦਰੀ ਨੂੰ ਉੱਨੀ ਸੌ ਪੰਜਾਹ ਤੋਂ ਸ਼ਡਿਊਲਡ ਕਾਸਟ ਜਾਰੀ ਕਰਤਾ। ਅਸੀਂ ਇਸ ਗੱਲ ਦੀ ਇਹ ਵਿਰੋਧਤਾ ਨਹੀਂ ਕਰਦੇ ਕਿ ਉਹਨਾਂ ਨੂੰ ਸ਼ਡਿਊਲਡ ਕਾਸਟ ਕਿਉਂ ਬਣਾਇਆ। ਅਸੀਂ ਵਿਰੋਧਤਾ ਇਸ ਗੱਲ ਤੇ ਕਰਦੇ ਹਾਂ ਕਿ ਉਹਨਾਂ ਨੂੰ ਪੰਦਰਾਂ ਸੱਤ ਇੱਕੀ ਦਾ ਜੇ ਪੱਤਰਾਂ ਦੇ ਪੰਦਰਾਂ ਸੱਤ ਇੱਕੀ ਤੋਂ ਬਾਅਦ ਚ ਉਹਨਾਂ ਨੂੰ ਸ਼ਡਿਊਲਡ ਕਾਸਟ ਮੰਨਿਆ ਜਾਵੇ। ਉਹਨਾਂ ਨੇ ਪਹਿਲਾਂ ਹੀ ਸ਼ਡਿਊਲਡ ਕਾਸਟ ਸਰਟੀਫਿਕੇਟ ਬਣਾ ਕੇ ਮਤਲਬ ਨੌਕਰੀਆਂ ਕਰ ਰਹੇ ਹੈ। ਸੋ ਇਸੇ ਤਰ੍ਹਾਂ ਦੇ ਅਨੇਕਾਂ ਕੇਸ ਹੈ। ਇੱਕ ਸਾਡਾ ਸਾਥੀ ਆ ਬਲਵੀਰ ਸਿੰਘ ਆਲਮਪੁਰ, ਉਹਦੇ ਤੇ ਉਹਨੇ ਸ਼ਿਕਾਇਤ ਕੀਤੀ ਹੈ।
ਔਰ ਸ਼ਿਕਾਇਤ ਦੇ ਮਾਮਲੇ 'ਚ ਸ਼ਿਕਾਇਤਕਰਤਾ ਦੇ ਕਹਿਣ ਤੇ ਸਰਕਾਰ ਨੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ। ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ, ਜਿੱਥੇ ਅਸੀਂ ਸ਼ਿਕਾਇਤਕਰਤਾ ਦੀ ਸਰਕਾਰ ਨੂੰ ਕਹਿੰਦੇ ਕਿ ਸਾਨੂੰ ਸਿਕਿਉਰਿਟੀ ਦੇਵੇ। ਅਸੀਂ ਪੰਜਾਬ ਸਰਕਾਰ ਦਾ ਕੰਮ ਅਸੀਂ ਖੁਦ ਕਰ ਰਹੇ ਹਾਂ, ਜਿਹੜਾ ਕਿ ਉਹਨਾਂ ਨੇ ਕਰਨਾ ਸੀ। ਔਰ ਅਸੀਂ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਇੱਕ ਤਾਂ ਜਾਅਲੀ ਜਿਹੜੇ ਸਰਟੀਫਿਕੇਟ ਬਣਦੇ ਆ, ਉਹਨਾਂ ਤੇ ਰੋਕ ਲਾਈ ਜਾਵੇ। ਸਰਟੀਫਿਕੇਟ ਬਣਾਉਣ ਵਿੱਚ ਕੋਈ ਵਿਸ਼ੇਸ਼ ਹਦਾਇਤਾਂ ਮਾਲ ਮਹਿਕਮੇ ਨੂੰ ਦਿੱਤੀਆਂ ਜਾਣ, ਪਟਵਾਰੀ, ਕਾਨੂੰਗੋ, ਤਹਿਸੀਲਦਾਰਾਂ ਨੂੰ, ਔਰ ਜਿਹੜੇ ਮੁਲਾਜ਼ਮ ਕਿਸੇ ਵੀ ਵਿਭਾਗ 'ਚ ਕੰਮ ਕਰਦੇ ਉਹਨਾਂ ਦੀ ਸਕਰੂਟਨੀ ਕੀਤੀ ਜਾਵੇ, ਭਲਾ ਉਹ ਅੰਗਹੀਣ ਸਰਟੀਫਿਕੇਟ ਲਾ ਕੇ ਨੌਕਰੀ ਲੱਗੇ ਆ, ਭਲਾ ਉਹ ਬੀਸੀ ਸਰਟੀਫਿਕੇਟ ਲਾ ਕੇ ਨੌਕਰੀ ਲੱਗੇ ਆ, ਉਹਨਾਂ ਦੀ ਸਕਰੂਟਨੀ ਕੀਤੀ ਜਾਵੇ, ਉਹਨਾਂ ਦੇ ਸਰਟੀਫਿਕੇਟ ਦੁਬਾਰਾ ਚੈੱਕ ਕੀਤੇ ਜਾਣ ਔਰ ਉਹ ਉਹਨਾਂ ਦੇ ਸਰਟੀਫਿਕੇਟ ਦੁਬਾਰਾ ਬਣਵਾਏ ਜਾਣ ਕਿ ਵਾਕਈ ਇਹ ਬੰਦੇ ਸ਼ਡਿਊਲ ਕਾਸਟ ਹੈ। ਕਿਉਂਕਿ ਹੁੰਦਾ ਇਹ ਹੈ ਕਿ ਜੇ ਕੋਟਕਪੂਰੇ ਦਾ ਬੰਦਾ ਇੱਥੋਂ ਜਾਤੀ ਸਰਟੀਫਿਕੇਟ ਬਣਾ ਕੇ ਜਾ ਕੇ ਲੁਧਿਆਣੇ, ਬਠਿੰਡੇ, ਮੋਹਾਲੀ ਨੌਕਰੀ ਕਰਦਾ ਜਾਂ ਕਿਸੇ ਹੋਰ ਸ਼ਹਿਰ 'ਚ ਕਰਦਾ, ਕਿਸੇ ਨੂੰ ਪਤਾ ਨਹੀਂ ਲੱਗਦਾ। ਸੋ ਇਹਨਾਂ ਲੋਕਾਂ ਦੇ, ਇਹਨਾਂ ਮੁਲਾਜ਼ਮਾਂ ਦੇ ਜਿਹੜੇ ਸਰਟੀਫਿਕੇਟ ਆ ਬਣਾਏ ਹੋਏ ਸਾਰੇ ਹੀ, ਭਲਾ ਉਹ ਸ਼ਡਿਊਲ ਕਾਸਟ ਹੀ ਹੋਣ, ਭਲਾ ਉਹ ਪਿਛੜੀਆਂ ਸ਼੍ਰੇਣੀਆਂ ਦੇ ਹੋਣ, ਜਾਅਲੀ ਅੰਗਹੀਣ ਸਰਟੀਫਿਕੇਟ ਬੜੇ ਬਣੇ ਹੋਏ ਆ, ਗੂੰਗੇ ਬੋਲਿਆਂ ਦੇ ਸਰਟੀਫਿਕੇਟ ਬਣੇ ਹੋਏ ਆ। ਸੋ ਅਸੀਂ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਕਿ ਤੁਰੰਤ ਸਾਡੀ ਵੀ ਗੱਲ ਸੁਣੇ। ਜੇ ਇਹ ਕਿਸਾਨਾਂ ਦੀਆਂ ਮੰਗਾਂ ਵਾਸਤੇ ਉਹਨਾਂ 'ਚ ਜਾ ਕੇ ਧਰਨੇ 'ਚ ਬਹਿੰਦੇ ਆ, ਮੁੱਖ ਮੰਤਰੀ ਨੇ ਅਜੇ ਤੱਕ ਸਾਡੇ ਸਾਡੀ ਆਵਾਜ਼ ਨਹੀਂ ਸੁਣੀ, ਜਦ ਕਿ ਅਸੀਂ ਚੰਡੀਗੜ੍ਹ ਅਸੀਂ ਰੋਜ਼ ਉੱਥੇ ਲੰਮਾ ਸਮਾਂ, ਦੇਖੋ ਅਸੀਂ ਅਪ੍ਰੈਲ, ਮਈ, ਜੂਨ ਦੇ ਵਿੱਚ ਲੋਹੜਿਆਂ ਦੀ ਗਰਮੀ 'ਚ ਔਰ ਲੋਹੜਿਆਂ ਦੇ ਹੜ੍ਹ ਦੇ ਵਿੱਚ, ਅੱਜ ਵੀ ਲੋਹੜਿਆਂ ਦੀ ਜਿਹੜੀ ਠੰਡ ਪੈ ਰਹੀ ਆ, ਅਸੀਂ ਉੱਥੇ ਜਿਹੜਾ ਨੰਗੇ ਧੜ ਲੜ ਰਹੇ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਜੇ ਪੰਜਾਬ ਦੇ ਸ਼ਡਿਊਲਡ ਕਾਸਟ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਨੇ ਤੁਹਾਡੀ ਸਰਕਾਰ ਬਣਾਈ ਹੈ ਔਰ ਤੁਹਾਨੂੰ ਇੰਨਾ ਫਤਵਾ ਦਿੱਤਾ ਬਾਨਵੇਂ ਸੀਟਾਂ ਦੇ ਕੇ, ਤੇ ਤੁਸੀਂ ਅੱਜ ਇਹਨਾਂ ਲੋਕਾਂ ਦੀ ਗੱਲ ਕਿਉਂ ਨਹੀਂ ਸੁਣਦੇ? ਕੇਜਰੀਵਾਲ ਨੇ ਇੰਨੀਆਂ ਗਰੰਟੀਆਂ ਦਿੱਤੀਆਂ ਸੀ ਔਰ ਉਹਨਾਂ ਗਰੰਟੀਆਂ 'ਚੋਂ ਕੱਲਾ ਬਿਜਲੀ ਦੇ ਬਿੱਲ ਮਾਫ ਕੀਤੇ ਆ, ਉਹਦੇ ਨਾਲ ਸਾਡੇ ਢਿੱਡ ਨਹੀਂ ਭਰਦਾ। ਸਾਡੇ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਆ, ਝੋਨਾ ਲਾਉਂਦੇ ਫਿਰਦੇ ਆ। ਰਿਜ਼ਰਵੇਸ਼ਨ ਸਾਡੇ ਜਨਰਲ ਸਮਾਜ ਦੇ ਲੋਕ ਖਾ ਗਏ ਔਰ ਸਾਡੇ ਲੋਕਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਅੱਜ ਜਿਹੜੀਆਂ ਦੋ ਸਾਲਾਂ 'ਚ ਇਹਨੇ ਮੁੱਖ ਮੰਤਰੀ ਨੇ ਨੌਕਰੀਆਂ, ਮੁੱਖ ਮੰਤਰੀ ਨੇ ਆਪਦੇ ਘਰੋਂ ਨਹੀਂ ਦਿੱਤੀਆਂ। ਇਹ ਜਿਹੜੇ ਪਹਿਲਾਂ ਕੈਪਟਨ ਸਰਕਾਰ ਵੇਲੇ ਦੇ ਇਸ਼ਤਿਹਾਰ ਜਾਰੀ ਹੋਏ ਸੀ, ਉਹਨਾਂ ਇਸ਼ਤਿਹਾਰਾਂ ਦੀਆਂ ਹੀ ਅਜੇ ਤੱਕ ਰੁਜ਼ਗਾਰ ਦੇ ਜਿਹੜੇ ਆ ਉਹ ਅਜੇ ਤੱਕ ਪੂਰਾ ਨਹੀਂ ਹੋਇਆ ਕੋਟਾ। ਸੋ ਇਹਨਾਂ ਨੇ ਕੋਈ ਇਸ਼ਤਿਹਾਰ ਨਹੀਂ ਕੱਢਿਆ ਅਜੇ ਤੱਕ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਬੇਰੁਜ਼ਗਾਰ ਨੌਜਵਾਨ ਮੁੰਡੇ ਓਵਰੇਜ ਹੋ ਰਹੇ ਆ, ਸਾਡੀਆਂ ਕੁੜੀਆਂ ਓਵਰੇਜ ਹੋ ਰਹੀਆਂ ਆ। ਲਾ ਅਫਸਰਾਂ ਦੇ ਵਿੱਚ ਅਜੇ ਤੱਕ ਸਾਡੇ ਲਾ ਅਫਸਰ ਨਹੀਂ ਲਾਏ ਗਏ ਔਰ ਹਰਿਆਣੇ ਤੋਂ ਸਬ ਇੰਸਪੈਕਟਰ ਲਿਆ ਕੇ ਭਰਤੀ ਕੀਤੇ ਜਾਂਦੇ, ਰਾਜਸਥਾਨ ਹਰਿਆਣੇ ਤੋਂ, ਦੂਜੇ ਸੂਬਿਆਂ ਤੋਂ ਲਿਆ ਕੇ ਵੈਟਰਨਰੀ ਇੰਸਪੈਕਟਰ ਭਰਤੀ ਕੀਤੇ ਜਾਂਦੇ ਆ। ਸੋ ਅਸੀਂ ਇਸ ਮੋਰਚੇ ਤੋਂ ਅੱਜ ਜਿਹੜਾ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਦਲਿਤ ਸਮਾਜ ਆ ਜਿਹੜਾ ਹੁਣ ਜਾਗ ਚੁੱਕਿਆ। ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਵਿੱਚ ਅਸੀਂ ਇਹਨਾਂ ਨੂੰ ਦਿਖਾ ਦਿਆਂਗੇ, ਅਸੀਂ ਆ ਦਿਖਾ ਦਿਆਂਗੇ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਵੀ ਕਿੰਨਾ ਇਹਦੇ ਝੋਲੇ 'ਚ ਦਮ ਹੈ। ਔਰ ਜਿਹੜੇ ਸਾਡੇ ਐਸਸੀ ਐਮਐਲਏ ਬਣੇ ਹੋਏ ਆ, ਉਹਨਾਂ ਅਠੱਤੀ ਐਮਐਲਏ ਨੂੰ ਵੀ ਬੇਨਤੀ ਕਰਦੇ ਆ, ਅਜੇ ਵੀ ਜਾਗ ਪਓ, ਆ ਕੇ ਆਪਦੇ ਸਮਾਜ ਦੀ ਕੋਈ ਗੱਲ ਸੁਣੋ। ਔਰ ਸਾਡਾ ਸਮਾਜ ਆ ਜਿਹੜਾ ਅੱਜ ਵੀ ਵੱਧ ਤੋਂ ਵੱਧਤਰ ਹਾਲਤਾਂ ਦੇ ਵਿੱਚ ਰਹਿ ਰਿਹਾ। ਜੇ ਕੋਈ ਸਾਡਾ ਵਿਰਲਾ ਵਾਂਝਾ ਜਵਾਕ ਬੀਏ, ਬੀਐਡ, ਐਮਏ ਹੋ ਜਾਂਦਾ ਤੇ ਉਹਨਾਂ ਨੂੰ ਵੀ ਨੌਕਰੀਆਂ ਨਹੀਂ ਮਿਲਦੀਆਂ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਾਡੇ ਸਾਰੇ ਐਸਸੀ ਬੀਸੀ ਸਮਾਜ ਨੂੰ ਬੇਨਤੀ ਕਰਦਾ ਕਿ ਜਾਗੋ, ਅਜੇ ਵੀ ਸਮਾਂ ਹੈ। ਤੁਸੀਂ ਲੁੱਟੇ ਗਏ। ਕੇਜਰੀਵਾਲ ਕਾਲਾ ਕਾਨੂੰਨ ਆ ਤੁਹਾਡੇ ਲਈ ਔਰ ਮੁੱਖ ਮੰਤਰੀ ਆ ਜਿਹੜਾ ਉਹਦੇ ਲਈ ਆ।